Punjab ਸਰਕਾਰ ਮੁਰਦਾਬਾਦ।
ਧੱਕਾ ਮੁੱਕੀ ਤੇ ਇਹਨਾਂ ਨੇ ਬਿਲਕੁਲ ਨਿੰਦਨਯੋਗ ਜਿਹੜੀ ਇਹਨਾਂ ਨੇ ਕੀਤੀ। ਸਾਡੀਆਂ ਬੀਬੀਆਂ ਵੀ ਉੱਥੇ ਸੀਗੀਆਂ, ਸਾਡੇ ਵੀਰ ਵੀ ਉੱਥੇ ਸੀਗੇ, ਬਜ਼ੁਰਗ ਵੀ ਉੱਥੇ ਸੀ। ਇਹਨਾਂ ਨੇ ਨਾ ਬੀਬੀਆਂ ਵੇਖੀਆਂ, ਨਾ ਸਾਡੇ ਬਜ਼ੁਰਗ ਵੇਖੇ, ਨਾ ਸਾਡੇ ਬੱਚੇ ਵੇਖੇ। ਇਹਨਾਂ ਦੇ ਹੱਥ ਜੋ ਆਇਆ, 6-6 ਫੁੱਟ ਤੋਂ ਸਾਡੇ ਵੀਰਾਂ ਨੂੰ ਵੀ ਇਹਨਾਂ ਨੇ ਮਤਲਬ ਥੱਲੇ ਸੁੱਟਿਆ ਜੀ।
ਮੋਦੀ ਸਰਕਾਰ ਮੁਰਦਾਬਾਦ।
GURDASPUR ਜ਼ਿਲ੍ਹੇ ਦੇ 11 ਤਰੀਕ ਨੂੰ police ਨੇ ਬਹੁਤ ਵੱਡਾ ਜ਼ਬਰ ਕੀਤਾ। 4:30 ਵਜੇ police ਆਈ ਆ, ਜਿਨ੍ਹਾਂ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ ਔਰ ਉਹਨਾਂ ਨੂੰ ਕੁੱਟਿਆ ਵੀ ਆ।
ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ।
ਸਾਡੇ ਨਾਲ ਬਹੁਤ ਜ਼ਿਆਦਾ ਜ਼ਬਰ ਹੋ ਰਿਹਾ। ਸਾਡੇ ਕਿਸਾਨਾਂ ਦੀਆਂ ਪੈਲੀਆਂ, ਸਾਡੀਆਂ ਜ਼ਮੀਨਾਂ ਤੇ ਪੂਰਾ ਕਬਜ਼ਾ ਕਰ ਰਹੀਆਂ ਸਰਕਾਰਾਂ। ਅਸੀਂ ਆਪਣਾ ਹੱਕ ਲੈਣ ਵਾਸਤੇ ਕਿਸੇ ਵੀ ਹੱਦ ਤੱਕ ਪਹੁੰਚ ਸਕਦੇ ਹਾਂ।
ਇਹਦਾ ਕਰੋ ਸਿਆਪਾ, ਹਾਏ ਹਾਏ। ਭਗਵੰਤ ਮਾਨ ਮਰ ਗਿਆ, ਹਾਏ ਹਾਏ।
ਜੋ ਕਿਸਾਨਾਂ ਨੂੰ ਜ਼ਮੀਨਾਂ ਦੇ ਮੁਆਵਜ਼ਾ ਦੇਣ ਤੋਂ ਬਿਨਾਂ ਜਿਹੜੇ ਕੁੱਟ ਕੇ ਜਿਹੜੀਆਂ ਜ਼ਮੀਨਾਂ ਨੇ ਉਹ ਖੋਹ ਕੇ ਤੇ ਨੈਸ਼ਨਲ ਹਾਈਵੇ ਨੂੰ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਉਹਨੂੰ ਸੌਂਪੀਆਂ ਗਈਆਂ ਨੇ, ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਪਹੁੰਚੇ ਹਾਂ। ਡੀਸੀ ਦਫ਼ਤਰ ਜਿਹੜਾ ਧਰਨਾ ਜਿਹੜਾ ਵਾ।
ਕੀ ਨਾਮ ਆ ਆਪਣਾ ਔਰ ਉਦੋਂ ਜਿਹੜੀ ਧੱਕੇ ਮੁੱਕੀ ਹੋਈ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਮੈਂ ਜ਼ਿਲ੍ਹਾ ਆਗੂ ਹਰਜੀਤ ਕੌਰ। ਧੱਕਾ ਮੁੱਕੀ ਤੇ ਇਹਨਾਂ ਨੇ ਬਿਲਕੁਲ ਨਿੰਦਨਯੋਗ ਜਿਹੜੀ ਇਹਨਾਂ ਨੇ ਕੀਤੀ। ਸਾਡੀਆਂ ਬੀਬੀਆਂ ਵੀ ਉੱਥੇ ਸੀਗੀਆਂ, ਸਾਡੇ ਵੀਰ ਵੀ ਉੱਥੇ ਸੀਗੇ, ਬਜ਼ੁਰਗ ਵੀ ਉੱਥੇ ਸੀ। ਇਹਨਾਂ ਨੇ ਨਾ ਬੀਬੀਆਂ ਵੇਖੀਆਂ, ਨਾ ਸਾਡੇ ਬਜ਼ੁਰਗ ਵੇਖੇ, ਨਾ ਸਾਡੇ ਬੱਚੇ ਵੇਖੇ। ਇਹਨਾਂ ਦੇ ਹੱਥ ਜੋ ਆਇਆ, 6-6 ਫੁੱਟ ਤੋਂ ਸਾਡੇ ਵੀਰਾਂ ਨੂੰ ਵੀ ਇਹਨਾਂ ਨੇ ਮਤਲਬ ਥੱਲੇ ਸੁੱਟਿਆ ਜੀ।
ਕਿੰਨੇ ਕੁ ਕਿਸਾਨ ਪ੍ਰਭਾਵਿਤ ਹੋਏ ਉਹਦੇ ਨਾਲ?
7 ਕਿਸਾਨ ਤੇ ਜਿਹੜੇ ਆ ਉਹ ਜੇਰੇ ਇਲਾਜ ਆ।
ਤੇ ਅੱਜ ਘਰ ਬਾਰ ਛੱਡ ਕੇ ਆਏ ਹੋ, ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਹੈ, ਤੇ ਘਰ ਬਾਰ ਤੇ ਕੋਈ ਅਸਰ ਨਹੀਂ ਹੋਏਗਾ?
ਨਹੀਂ, ਸਾਡੇ ਘਰਾਂ ਬਾਰਾਂ ਤੇ ਕੋਈ ਅਸਰ ਨਹੀਂ। ਅਸੀਂ ਆਪਣੀ ਪੂਰੀ ਫੈਮਿਲੀ ਨਾਲ ਲੈ ਕੇ ਇੱਥੇ ਆਏ ਹੋਏ ਹਾਂ।
ਅੰਤ ਤੱਕ ਸਾਥ ਦੋਗੇ?
ਬਿਲਕੁਲ ਅੰਤ ਤੱਕ ਸਾਥ ਦੇਵਾਂਗੇ ਜੀ।
ਅੱਜ ਅਸੀਂ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਜ਼ਬਰ ਹੋ ਰਿਹਾ। ਸਾਡੇ ਕਿਸਾਨਾਂ ਦੀਆਂ ਪੈਲੀਆਂ, ਸਾਡੀਆਂ ਜ਼ਮੀਨਾਂ ਤੇ ਪੂਰਾ ਕਬਜ਼ਾ ਕਰ ਰਹੀਆਂ ਸਰਕਾਰਾਂ। ਅਸੀਂ ਆਪਣਾ ਹੱਕ ਲੈਣ ਵਾਸਤੇ ਕਿਸੇ ਵੀ ਹੱਦ ਤੱਕ ਪਹੁੰਚ ਸਕਦੇ ਹਾਂ। ਅਸੀਂ ਆਪਣਾ ਇੱਥੇ ਪੂਰਾ ਧਰਨਾ ਪੱਕੀ ਤੌਰ ਤੇ ਅਸੀਂ ਧਰਨੇ ਵਿੱਚ ਆਈਆਂ ਹਾਂ। ਹੁਣ ਅਸੀਂ ਆਪਣੇ ਘਰ ਬਾਰ ਦੀ ਸਾਨੂੰ ਕੋਈ ਪਰਵਾਹ ਨਹੀਂ ਆ। ਅਸੀਂ ਪੂਰਾ ਇਹਨਾਂ ਆਪਣੇ ਕਿਸਾਨ ਵੀਰਾਂ ਦਾ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ ਜਿੰਨਾ ਚਿਰ ਸਾਡੀ ਜ਼ਿੰਦਗੀ ਆ। ਜੇ ਸਾਨੂੰ ਇਹ ਹੱਕ ਨਾ ਦਿੱਤੇ ਤੇ ਅਸੀਂ ਦਿੱਲੀ ਤੱਕ ਵੀ ਕੂਚ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਜਤਿੰਦਰ ਸਿੰਘ, ਜੋਨ ਬਾਬਾ ਮਸਤੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਅੱਜ ਜੋ ਪਿਛਲੇ ਸਮੇਂ ਦੇ ਵਿੱਚ ਜੋ ਕਿਸਾਨਾਂ ਨੂੰ ਜ਼ਮੀਨਾਂ ਦੇ ਮੁਆਵਜ਼ਾ ਦੇਣ ਤੋਂ ਬਿਨਾਂ ਜਿਹੜੇ ਕੁੱਟ ਕੇ ਜਿਹੜੀਆਂ ਜ਼ਮੀਨਾਂ ਨੇ ਉਹ ਖੋਹ ਕੇ ਤੇ ਨੈਸ਼ਨਲ ਹਾਈਵੇ ਨੂੰ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਉਹਨੂੰ ਸੌਂਪੀਆਂ ਗਈਆਂ ਨੇ। ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਪਹੁੰਚੇ ਡੀਸੀ ਦਫ਼ਤਰ ਜਿਹੜਾ ਧਰਨਾ ਜਿਹੜਾ ਵਾ ਉਹ ਲੱਗਿਆ ਗਿਆ ਕਿ ਭਾਈ ਇਹ ਕਿੱਧਰ ਦਾ ਰੂਲ ਹੈ ਤੇ ਕਿੱਧਰ ਦਾ ਕਾਨੂੰਨ ਹੈ ਕਿ ਸਾਨੂੰ ਪੈਸੇ ਵੀ ਨਾ ਦਿਓ, ਸਾਨੂੰ ਕੁੱਟ ਵੀ ਲਓ ਤੇ ਸਾਡਾ ਹਸਪਤਾਲਾਂ ਦਾ ਇਲਾਜ ਵੀ ਨਾ ਕਰੋ, ਸਾਨੂੰ ਹਸਪਤਾਲਾਂ ਦੀ ਖੱਜਲ ਖੁਆਰੀ ਵੀ ਕਰੋ। ਤੇ ਅੱਜ ਫਿਰ ਉਹ ਸਾਰੀਆਂ ਮੰਗਾਂ ਲੈ ਕੇ, ਸਾਡੇ ਗੰਨੇ ਦਾ ਬਕਾਇਆ, ਗੰਨੇ ਦੀਆਂ ਜੋ ਪੇਮੈਂਟਾਂ ਦਾ ਮਸਲੇ ਸਾਰੇ ਲੈ ਕੇ ਤੇ ਡੀਸੀ ਦਫ਼ਤਰ GURDASPUR ਦੇ ਵਿੱਚ ਬੈਠੇ ਆ ਤੇ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਸਾਰੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਤੇ ਰੋਸ ਆ punjab sarkar ਦੇ ਅੱਗੇ ਕਿ ਭਾਈ ਇਹ ਕਿੱਦਾਂ ਦੀ ਸਰਕਾਰ ਆ, ਕਿੱਦਾਂ ਦਾ ਬਦਲਾਅ ਆ। ਇਹ ਜਿਹੜਾ ਬਦਲਾਅ ਆ ਸਾਡੇ ਫਿੱਟ ਨਹੀਂ ਆਇਆ। ਭਗਵੰਤ ਮਾਨ ਜੀ, ਜਿੱਦਾਂ ਦਾ ਆਪਾਂ ਕਹਿੰਦੇ ਆ ਨਾ ਕਿ ਜ਼ਿਮੀਂਦਾਰ ਆਪਣੀ ਜ਼ਮੀਨ ਦੇ ਵਿੱਚ ਡੀਸੀ ਵਾਂਗੂ ਘੁੰਮਦਾ ਵਾ, ਤੇ ਅੱਜ ਅਸੀਂ ਡੀਸੀ ਦੇ ਦਵਾਰ ਤੇ ਵੀ ਪਹੁੰਚੇ ਆ ਕਿ ਭਾਈ ਉੱਥੇ ਸਾਨੂੰ ਸਾਡੀਆਂ ਜ਼ਮੀਨਾਂ ਦੇ ਵਿੱਚ ਕੁੱਟਿਆ ਵੀ ਗਿਆ ਵਾ ਤੇ ਸਾਨੂੰ ਉੱਥੇ ਲੁੱਟਿਆ ਵੀ ਗਿਆ ਵਾ, ਤੇ ਮਾਵਾਂ ਭੈਣਾਂ ਦੀ ਗਾਲਾਂ ਨਾਲ ਵੀ ਸਾਨੂੰ ਨਵਾਜਿਆ ਗਿਆ ਵਾ। ਇਹ ਕਿੱਧਰ ਦਾ ਅਸੂਲ ਆ, ਕਿੱਧਰ ਦੀ ਸਰਕਾਰ ਆ ਤੇ ਕਿੱਧਰ ਦਾ ਬਦਲਾਅ ਆ? ਇਹ ਬਦਲਾਅ ਤੋਂ ਅੱਕੇ ਹੋਏ ਲੋਕ ਅੱਜ ਡੀਸੀ ਦਫ਼ਤਰ GURDASPUR ਦੇ ਵਿੱਚ ਪਹੁੰਚੇ ਨੇ ਤੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਦਾ ਨਿਬੇੜਾ ਕਰਾ ਕੇ ਉਹਨਾਂ ਦਾ ਆਪਣਾ ਜੋ ਸਾਡੇ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਦੇ ਮੁਆਵਜ਼ੇ, ਜ਼ਮੀਨਾਂ ਦੇ ਮੁਆਵਜ਼ੇ ਤੇ ਜਿਹੜੇ ਜਿਨ੍ਹਾਂ ਅਫਸਰਾਂ ਨੇ ਧੱਕੇਸ਼ਾਹੀ ਕੀਤੀ ਹੈ ਉਹਨਾਂ ਤੇ ਕਾਰਵਾਈ ਦੀ ਮੰਗ ਲੈ ਕੇ ਇੱਥੇ ਅੱਜ ਪਹੁੰਚੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਸੱਦਾ ਭੇਜਦੇ ਆ।
ਹਰਜੀਤ।
ਐਸਐਸਪੀ ਇਨਵੈਸਟੀਗੇਸ਼ਨ ਬਟਾਲੇ ਵਾਲੇ ਨੂੰ ਕਹਿ ਕਿ ਗਾਲਾਂ ਪੂਰੇ ਜ਼ੋਰ ਦੀਆਂ
ਅਸੀਂ GURDASPUR ਤੋਂ, ਮੈਂ ਜ਼ਿਲ੍ਹਾ ਆਗੂ ਹਾਂ।
ਅੱਜ ਇੱਥੇ ਧਰਨਾ ਲਗਾਉਣਾ ਪਿਆ, ਕੀ ਮੰਗਾਂ ਜੇ ਤੁਹਾਡੀਆਂ ਜਿਹੜਾ ਕਿ ਅੱਜ ਤੁਹਾਨੂੰ ਫਿਰ ਇੱਥੇ ਡੀਸੀ ਦਫ਼ਤਰ ਘੇਰਾਓ ਕਰਨਾ ਪਿਆ?
ਕੱਢ ਲੈ, ਜਿੰਨੀਆਂ ਕੱਢਣੀਆਂ, ਕੋਈ ਜ਼ੋਰ ਪੈਂਦੀ ਰਹਿ ਗਈ ਆ ਤੇ ਠੋਕ ਕੇ ਕੱਢ ਲੈ।
ਮੰਗਾਂ ਦੇਖੋ ਜੀ, ਸਾਡੀਆਂ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਹੋਈ ਉਹਦੇ ਉੱਤੇ ਇਹਨਾਂ ਨੇ ਬਲਡੋਜ਼ਰ ਫੇਰ, ਸਾਡੀ ਪੁੱਤਾਂ ਹੋਈ ਵਾਂਗੂ ਪਾਲੀ ਹੋਈ ਫਸਲ, ਉਹਨਾਂ ਦੇ ਉੱਤੇ ਇਹਨਾਂ ਨੇ ਬਲਡੋਜ਼ਰ ਫੇਰਤੇ।
ਬੈਠੇ ਆ, ਤਸ਼ੱਦਦ ਢਾ, ਜਿੰਨਾ ਤੇਰੇ ਤੋਂ ਢਾਇਆ ਜਾਂਦਾ ਢਾਹ। ਜੇ ਸਾਡੇ ਮੂੰਹੋਂ ਸੀ ਨਿਕਲ ਗਈ ਤੇ ਸਾਨੂੰ ਜਥੇਬੰਦੀ ਦੇ ਜਾਏ ਨਾ।
ਉਹਨਾਂ ਦੇ ਜਿਹੜਾ ਸਹੀ ਰੇਟ ਸੀਗਾ ਉਹ ਇਹਨਾਂ ਨੇ ਨਹੀਂ ਦਿੱਤਾ। ਕਿਸਾਨਾਂ ਦੇ ਉੱਤੇ ਇਹਨਾਂ ਨੇ ਅੰਨ੍ਹਾ ਤਸ਼ੱਦਦ ਜਿਹੜਾ ਉਹ ਢਾਇਆ।
ਡੀਐਸਪੀ ਨੂੰ ਵੀ ਸੁਨੇਹਾ ਭੇਜ,
ਸਾਡੇ ਵੀਰਾਂ ਨੂੰ ਇਹਨਾਂ ਨੇ 6-6 ਫੁੱਟ ਦੀ ਦੂਰੀ ਤੋਂ ਥੱਲੇ ਸੁੱਟਿਆ, ਪਸਲੀਆਂ ਟੁੱਟ ਗਈਆਂ, ਨੱਕ ਦੀਆਂ ਹੱਡੀਆਂ ਟੁੱਟ ਗਈਆਂ।
ਉਹਨੂੰ ਵੀ ਕਹੇ ਜੇ ਸਾਡੀ ਕੋਈ ਮਾਂ ਭੈਣ ਦੀ ਵਾਰ ਸਾਨੂੰ ਰਹਿ ਗਈ ਆ, ਉਹ ਅੱਜ ਸਾਨੂੰ ਤਕੜਾ ਹੋ ਕੇ ਕੱਢ ਲੈ।
ਜਿਹੜਾ ਡੀਐਸਪੀ ਹਰਕ੍ਰਿਸ਼ਨ ਆ, ਉਹਨਾਂ ਨੇ ਬੀਬੀ ਨੂੰ ਗੰਦੀਆਂ ਗਾਲਾਂ ਕੱਢੀਆਂ, ਗੰਦੀ ਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਗਈ।
ਐਸਡੀਐਮ ਬਟਾਲੇ ਨੂੰ ਵੀ ਸੱਦਾ ਭੇਜ, ਉਹਨੂੰ ਵੀ ਕਹਿ
ਤੇ ਜੇ ਤੁਹਾਡੀ ਜਿਹੜੀ ਮੰਗ ਨਹੀਂ ਮੰਨੀ ਜਾਂਦੀ, ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਕਿ ਤੇਰੇ ਕੋਲ ਉਦੋਂ ਖੁੱਲ ਕੇ ਸਾਡੇ ਤੇ ਹਮਲਾ ਨਹੀਂ ਹੋਇਆ, ਅੱਜ ਤੇਰੇ ਬਾਹਰ
ਅਗਲਾ ਸੰਘਰਸ਼ ਕਿੱਦਾਂ ਹੋਏਗਾ ਜੇ ਤਾਂ ਮੰਗ ਨਹੀਂ ਮੰਨੀ?
ਅਗਲਾ ਸੰਘਰਸ਼ ਜੋ ਵੀ ਸਾਡੇ ਆਗੂ ਸਾਨੂੰ ਸਹਿਬਾਨ ਕਰਨਗੇ, ਉਸ ਤਰ੍ਹਾਂ ਫਿਰ ਅਸੀਂ ਤੇਜ਼ ਕਰਾਂਗੇ।
ਬੂਹੇ ਤੇਰੇ ਵਿਹੜੇ 'ਚ ਬੈਠੇ ਆ, ਇਹਨਾਂ ਨੂੰ ਢਾਲਾ ਹੈ। ਸਾਡੀਆਂ ਮਾਵਾਂ ਬੈਠੀਆਂ,
ਤੇ ਇਹ ਹੁਣ ਕਿੰਨੇ ਦਿਨ ਦਾ ਅਨਸ਼ਨ ਜੇ?
ਅਣਮਿੱਥੇ ਸਮੇਂ ਤੱਕ ਸਾਡਾ ਧਰਨਾ ਇੱਥੇ, ਅਣਮਿੱਥੇ ਸਮੇਂ ਤੱਕ ਸਾਡਾ ਧਰਨਾ ਇੱਥੇ ਲੱਗ।
ਸਾਡੀਆਂ ਧੀਆਂ ਵੀ ਬੈਠੀਆਂ, ਸਾਡੇ ਛੋਟੇ।
ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆ ਬਹੁਤ ਵੱਡਾ ਇਕੱਠ ਤੁਸੀਂ ਵੇਖ ਲਓ ਕੀਤਾ। ਇੱਥੇ ਦੇ ਡੀਸੀ ਦਫ਼ਤਰ ਸ਼ਾਂਤਮਈ ਢੰਗ ਨਾਲ ਹੀ ਜਾ ਕੇ ਧਰਨਾ ਲਾਉਣ ਜਾ ਰਹੇ ਹਾਂ, ਕਿਉਂਕਿ ਨੰਗਲ ਝੌਰ ਪਿੰਡ ਤੇ ਨਾਲ ਭਰਤ ਪਿੰਡਾਂ ਦੇ ਵਿੱਚ GURDASPUR ਜ਼ਿਲ੍ਹੇ ਦੇ 11 ਤਰੀਕ ਨੂੰ police ਨੇ ਬਹੁਤ ਵੱਡਾ ਜ਼ਬਰ ਕੀਤਾ। 4:30 ਵਜੇ police ਆਈ ਆ, ਜਿਨ੍ਹਾਂ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ ਔਰ ਉਹਨਾਂ ਨੂੰ ਕੁੱਟਿਆ ਵੀ ਆ ਔਰ ਉਹਨਾਂ ਨੂੰ ਚੁੱਕ ਚੁੱਕ ਕੇ 5-5 ਫੁੱਟ ਥੱਲੇ ਜਿਹੜੀਆਂ ਭੱਠੇ ਨੇ ਪੈਲੀਆਂ ਪੁੱਟੀਆਂ, ਉਹਨਾਂ ਖੱਡਿਆਂ ਦੇ ਵਿੱਚ ਸੁੱਟਿਆ ਗਿਆ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਆਗੂ ਚੀਮਾ ਖੁੱਡੀ ਤੋਂ ਪਰਮਿੰਦਰ ਸਿੰਘ, ਉਹ ਹਾਰਟ ਦਾ ਮਰੀਜ਼ ਹੀ ਆ, ਕਿਉਂਕਿ ਉਹਦਾ ਬਾਈਪਾਸ ਸਰਜਰੀ ਹੋਈ ਆ। ਉਹ ਸਾਹੀਂ ਜਲੰਧਰ ਉਹਨੇ ਰੈਫਰ ਕੀਤਾ, ਉਹਦੀਆਂ ਪੱਥਰੀਆਂ ਵੀ ਟੁੱਟੀਆਂ। ਇੱਕ ਸਾਡਾ ਅਜੀਤ ਸਿੰਘ ਭਿੱਟੇਵਿੱਡ, ਉਹਦੀ ਨੱਕ ਦੀ ਹੱਡੀ ਟੁੱਟੀ, ਹਰਚੋ ਵਾਲਾ ਹਸਪਤਾਲ ਦੇ ਵਿੱਚ ਉਹ ਇਹ ਦਾਖਲ ਆ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜ਼ਬਰ ਕਰਦੀ ਆ, ਭਗਵੰਤ ਮਾਨ ਸਰਕਾਰ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ, ਤੇ police ਦਾ ਰਾਜ ਬਣਾ ਕੇ ਰੱਖਿਆ, ਇਹ ਠੀਕ ਨਹੀਂ ਗਾ, ਕਿਉਂਕਿ 2013 ਐਕਟ ਦੇ ਮੁਤਾਬਕ ਜਿਹੜਾ ਬਾਜ਼ਾਰੀ ਰੇਟ ਆ ਉਹਦਾ 4 ਗੁਣਾ, 30% ਉਜਾੜਾ ਭੱਤਾ ਤੇ ਨਾਲ ਜਿਹੜਾ 70% ਜਿਹੜੀ ਲੋਕਾਂ ਦੀ ਉੱਥੇ ਸਹਿਮਤੀ ਹੋਣੀ ਚਾਹੀਦੀ, ਕਿਉਂਕਿ ਮਜ਼ਦੂਰ ਦਾ ਵੀ ਉਜਾੜਾ ਹੋਣਾ, ਹੋਰਨਾਂ ਦਾ ਵੀ ਉੱਥੇ ਉਜਾੜਾ ਹੋਣਾ, ਕਿਰਤੀ ਲੋਕਾਂ ਦਾ ਵੀ ਉਜਾੜਾ ਹੋਣਾ ਕਿਸਾਨ ਦੇ ਨਾਲ। ਫਿਰ ਇਹਦੇ ਨਾਲ ਖਾਲ ਪਿਆ ਲਿੰਕ ਰੋਡ ਕਿਸੇ ਦੀ ਦੇਣਾ ਤੁਸੀਂ, ਜਿਹੜਾ ਹੈਗਾ ਸਰਵਿਸ ਰੋਡ ਕਿਸੇ ਦੀ ਦੇਣਾ। ਕਿਸਾਨ ਦੀ ਜ਼ਮੀਨ ਅਗਲੇ ਪਾਸੇ ਰਹਿ ਗਈ ਆ, ਉਹ 10-20 ਮਰਲੇ, ਉਹਦੇ ਨਾਲ ਸਾਡਾ ਨਿਬੜਿਆ ਜਾਵੇ।
ਅੱਜ ਕੀ ਕਰਨ ਜਾ ਰਹੇ ਹੋ ਸਰ?
ਅੱਜ ਅਸੀਂ ਡੀਸੀ ਦਫ਼ਤਰ ਧਰਨਾ ਦੇਣ ਜਾ ਰਹੇ ਹਾਂ ਸ਼ਾਂਤਮਈ ਢੰਗ ਨਾਲ। ਬਹੁਤ ਵੱਡੇ ਪੱਧਰ ਤੇ ਚੁੱਲ੍ਹਿਆਂ ਤੋਂ ਉੱਠ ਕੇ ਸਾਡੀਆਂ ਭੈਣਾਂ ਵੀ ਆਈਆਂ, ਕਿਉਂਕਿ ਸਾਡੀ ਇਹ ਆਂਦਰਾਂ ਦਾ ਸਵਾਲ ਹੈ, ਸਾਡੀ ਖੇਤੀ ਆ ਜਿਹੜੀ, ਜੇ ਬਚਦੀ ਆ ਤੇ ਫੇਰ ਅਸੀਂ ਬਚਦੇ। ਅਸੀਂ ਨਾ ਵਿਕਾਸ ਕਰ ਲਓ ਜਿੱਥੇ ਤੁਹਾਨੂੰ, ਪਰ ਲੋਕਾਂ ਨੂੰ ਮਿੱਧ ਕੇ ਥੋੜ੍ਹਾ ਕਰੋਗੇ ਵਿਸਥਾਰ, ਲੋਕਾਂ ਨੂੰ ਮਾਰ ਕੇ ਥੋੜ੍ਹਾ ਕਰੋਗੇ। ਇਹਦੇ ਵਾਸਤੇ ਅਸੀਂ ਸ਼ਾਂਤਮਈ ਢੰਗ ਨਾਲ ਧਰਨਾ ਦੇਣ ਜਾ ਰਹੇ ਹਾਂ। ਸਰਕਾਰ ਸਾਡੀ ਗੱਲ ਸੁਣੇ, ਨਹੀਂ ਸੁਣਦੀ ਤੇ ਲਗਾਤਾਰ ਉੱਥੇ ਬੈਠਾਂਗੇ।
ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੇ ਦਿੱਤੀਆਂ, ਜਿਨ੍ਹਾਂ ਦੀ ਐਕਵਾਇਰ ਕਰ ਲਈਆਂ ਗਈਆਂ, ਉਹ ਸਹਿਮਤ ਹੈ?
ਪੈਸੇ ਲੈ ਲਏ ਜਿਹੜਾ
ਆ ਬਿਲਕੁਲ, ਅਸੀਂ ਇਹਨਾਂ ਨੂੰ ਸਾਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਸਹਿਮਤੀ ਦਿੱਤੀ, ਆਂਦੇ ਉਹਨਾਂ ਦੇ ਖਾਤਿਆਂ 'ਚ ਵੀ ਪੈਸੇ ਪੈ ਗਏ ਆ। ਉਹ ਕਿਸਾਨ ਸਹਿਮਤ ਆ ਵੀ ਕੋਈ ਸਾਡੀ ਬਣਾ ਲਓ ਸੜਕ। ਅਸੀਂ ਇਹਨੇ ਕਿਹੜੀ ਰਾਤ ਰਾਤ ਬਣ ਜਾਣੀ ਆ? ਠੀਕ ਆ, ਬਣਾ ਲਓ ਜਿਹੜੇ ਕਿਸਾਨ ਕਹਿ ਰਿਹਾ, ਪਰ ਜਿਹੜੇ ਕਿਸਾਨ ਲੜਦੇ ਆ ਇਹਨਾਂ ਨੂੰ ਤੁਸੀਂ ਕੁੱਟ ਕੇ ਕੱਢੋਗੇ ਜਾਂ ਇਹਨਾਂ ਦੀਆਂ ਪਸਲੀਆਂ ਤੋੜ ਕੇ ਰਾਹ ਕੱਢੋਗੇ? ਬਿਲਕੁਲ ਨਹੀਂ ਕੱਢਣ ਦਿਆਂਗੇ। ਇੱਥੇ ਲੜਾਂਗੇ, ਇੱਥੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ।
ਇੱਕ ਵਾਰ ਬਿਨਾਂ ਲੋਕੋ।